ਲੁਧਿਆਣਾ ਨਗਰ ਨਿਗਮ ਕਮਿਸ਼ਨਰ ਦਫ਼ਤਰ ਪਹੁੰਚਿਆ ਅਕਾਲੀ ਦਲ ਦਾ ਵਫਦ, ਨਾਜਾਇਜ਼ ਕਲੋਨੀਆਂ ਨੂੰ ਏਵਮ ਪਾਣੀ ਦੇ ਮੁੱਦੇ ਨੂੰ ਲੈ ਕੇ ਕਮਿਸ਼ਨਰ ਨੂੰ ਦਿੱਤਾ ਮੰਗ ਪੱਤਰ ਤੇ ਕਿਹਾ ਕਿ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਵੇ। ਹੋਰ ਵੀ ਬਹੁਤ ਕੁਝ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣੇ ਵਿਚਾਰ ਰੱਖੇ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਮੈਂ ਕਾਫੀ ਦਿਨਾਂ ਤੋਂ ਹਾਊਸ 'ਚ ਵੀ ਰੌਲਾ ਪਾਉਂਦਾ ਰਿਹਾ, ਚੀਕ ਚੀਕ ਕੇ ਬੋਲਦਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਇਹ ਸੁਣ ਲਓ, ਇਹ ਬਹੁਤ ਵੱਡਾ ਘਪਲਾ, ਇਹਦੇ 'ਚ ਹਜ਼ਾਰਾਂ ਕਰੋੜ ਦਾ ਘਪਲਾ। ਮੈਨੂੰ ਠਾਕੁਰ ਵਿਸ਼ਵਨਾਥ ਜੀ, ਮੈਂ ਸਾਰੇ ਅਸੀਂ ਮੁਹੱਲਿਆਂ 'ਚ ਜਦੋਂ ਹੁਣ ਗਏ, ਇਲੈਕ- ਇਲੈਕਸ਼ਨਾਂ 'ਚ ਗਏ ਤਾਂ ਦੇਖਿਆ ਲੋਕ ਲੋਕਾਂ ਕੋਲ ਨਾ ਪੀਣ ਨੂੰ ਪਾਣੀ ਹੈ, ਨਾ ਵਿਚਾਰੇ ਕੋਈ ਸੀਵਰੇਜ ਹੈ। ਜੇਕਰ ਪਾਣੀ ਕਿਤੇ ਆਉਂਦਾ ਤਾਂ ਗੰਦਾ ਸੀਵਰੇਜ ਆਉਂਦਾ। ਠਾਕੁਰ ਸਾਹਿਬ ਦੇ ਵਿਸ਼ਵਨਾਥ ਜੀ ਨੇ ਮੈਨੂੰ ਦੱਸਿਆ, ਜਿਹੜੇ ਪ੍ਰਵਾਸੀ ਭਲਾਈ ਬੋਰਡ ਦੇ ਚੇਅਰਮੈਨ ਸੀ ਸਾਡੇ, ਵੀ ਗਰੀਬ ਆਦਮੀ ਦਾ ਬੁਰਾ ਹਾਲ ਹੈ ਔਰ ਅਮੀਰ ਆਦਮੀ ਨਵੇਂ ਤੋਂ ਨਵਾਂ ਹੋ ਰਿਹਾ, ਵੱਡੇ ਤੋਂ ਵੱਡਾ ਹੋਈ ਜਾਂਦਾ। ਇਹ ਬਹੁਤ ਵੱਡਾ ਘਪਲਾ ਜਿਹਦੇ ਵਿੱਚ ਰਾਜਨੇਤਾ ਵੀ ਰਲੇ ਹੋਏ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਜਿਹਦੇ ਵਿੱਚ ਰਾਜਨੇਤਾਵਾਂ ਦਾ ਵੀ ਨਾਮ ਹੈ, ਜਿਨ੍ਹਾਂ ਵਿੱਚ ਅਫਸਰ ਵੀ ਰਲੇ ਹੋਏ ਨੇ। ਔਰ ਦੇਖੋ, ਇੱਕ ਕਨੌਟ ਪਲੇਸ ਕਲੋਨੀ ਹੈ, ਉਹਦੇ ਵਿੱਚ ਉਹਨੇ ਸੌ ਸ਼ੋਰੂਮ ਕੱਟਿਆ ਕੋਈ ਐਨ ਆਰ I ਸੇਵਾ ਸਿੰਘ। ਉਹ ਮੈਂ ਪੰਜ ਸਾਲ ਤੋਂ ਕਹੀ ਜਾ ਰਿਹਾ, ਕਹਿੰਦਾ ਜੀ ਪਾਸ ਕਰਾਤੀ, ਇੱਕ ਇੰਚ ਉਹਨੇ ਪਾਰਕਿੰਗ ਨਹੀਂ ਛੱਡੀ, ਇੱਕ ਇੰਚ ਪਾਰਕਿੰਗ ਨਹੀਂ ਛੱਡੀ। ਪੈਂਤੀ ਗਜ ਜਗ੍ਹਾ ਉਹ ਪੰਜਾਹ ਲੱਖ ਦੀ ਵੇਚਦਾ, ਡੇਢ ਲੱਖ ਰੁਪਏ ਗਜ, ਪਰ ਨਗਰ ਨਿਗਮ ਨੂੰ ਕਹਿੰਦੇ ਸੱਤ ਲੱਖ ਰੁਪਏ ਜਮ੍ਹਾਂ ਹੋ ਗਏ। ਨਗਰ ਨਿਗਮ ਨੂੰ ਉਸ ਕਲੋਨੀ ਦੇ ਵਿੱਚ ਜੇ ਰੈਵਨਿਊ ਲਿਆ ਜਾਵੇ, ਨਗਰ ਨਿਗਮ ਨੂੰ ਉਸੇ ਕਲੋਨੀ 'ਚ ਵੀਹ ਕਰੋੜ ਤੋਂ ਜ਼ਿਆਦਾ ਟੈਕਸ ਆਊਗਾ ਇੱਕ ਕਲੋਨੀ 'ਚੋਂ। ਮੈਂ ਇੱਕ ਸੌ ਤੀਹ ਏਕੜ ਦੇ ਕਰੀਬ, ਮੈਂ ਔਰ ਠਾਕੁਰ ਵਿਸ਼ਵਨਾਥ ਜੀ ਨੇ ਇੱਕ ਸੌ ਤੀਹ ਕਿੱਲਿਆਂ ਦੇ ਵਿੱਚ ਅੱਜ ਲਿਸਟ ਨਾਮ ਵੀ ਆਹ ਨਾਮ ਆ ਕਲੋਨੀ ਦਾ, ਆਹ ਮਾਲਕ ਦਾ ਨਾਮ ਆ, ਐਨੇ ਏਕੜ ਜਗ੍ਹਾ। ਮੈਂ ਜਿਹੜੀ ਪੰਜ ਸਾਲ ਤੋਂ ਲਿਸਟ ਦਿੱਤੀ, ਅੱਜ ਫੇਰ ਕਮਿਸ਼ਨਰ ਸਾਹਿਬ ਨੂੰ ਦੁਬਾਰਾ ਦੇ ਕੇ ਚੱਲੇ ਆ। ਔਰ ਮੁੱਖ ਮੰਤਰੀ ਸਾਹਿਬ ਤੋਂ ਤਿੰਨ ਦਿਨ ਤੋਂ ਮੈਂ ਤੇ ਠਾਕੁਰ ਵਿਸ਼ਵਨਾਥ ਜੀ ਟਾਈਮ ਮੰਗ ਰਹੇ ਹਾਂ ਔਰ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੂਰਾ ਆਸਵੰਦ ਕਰਾਇਆ ਵੀ ਤੁਹਾਨੂੰ ਸ਼ਨੀਵਾਰ ਤੋਂ ਪਹਿਲਾਂ ਬੁਲਾਵਾਂਗੇ। ਔਰ ਜਿੰਨੇ ਕਾਲੇ ਚਿੱਠੇ ਇੱਥੇ ਪ੍ਰਸ਼ਾਸਨ ਦੇ, ਰਾਜਨੇਤਾਵਾਂ ਦੇ, ਸਾਰੇ ਮੁੱਖ ਮੰਤਰੀ ਨੂੰ ਇੱਕ ਇੱਕ ਗੱਲ ਦੱਸ ਕੇ ਆਵਾਂਗਾ। ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਔਰ ਮੈਨੂੰ ਬੜੀ ਆਸ ਆ ਕਿ ਚੀਫ ਮਿਨਿਸਟਰ ਇਹਨਾਂ ਚੀਜ਼ਾਂ ਤੇ ਕਾਰਵਾਈ ਜ਼ਰੂਰ ਕਰਨਗੇ, ਕਿਉਂਕਿ ਉਹ ਕਹਿੰਦੇ ਵੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੀ ਸਰਕਾਰ ਆ। ਨਾ ਲੋਕਾਂ ਕੋਲ ਪਾਣੀ, ਨਾ ਲੋਕਾਂ ਕੋਲ ਸੀਵਰੇਜ, ਨਾ ਲੋਕਾਂ ਕੋਲ ਬਿਜਲੀ ਦਾ ਮੀਟਰ, ਨਾ ਲੋਕਾਂ ਕੋਲ ਰਜਿਸਟਰੀ। ਇੱਕ ਗੱਲ ਕਹਿ ਦਿੱਤੀ ਜਾਂਦੀ ਹੈ ਵੀ ਕਲੋਨੀ ਨਜਾਇਜ਼ ਹੈ। ਜਿਹੜੇ ਨਜਾਇਜ਼ ਕਲੋਨੀ ਜਿਹੜਾ ਮਾਲਕਾਂ ਨੇ ਕੱਟੀਆਂ, ਮੈਂ ਉਹਨਾਂ ਦਾ ਨਾਮ ਵੀ ਦੇਤਾ, ਟੈਲੀਫੋਨ ਨੰਬਰ ਵੀ ਦੇਤਾ, ਐਡਰੈਸ ਵੀ ਦੇਤਾ, ਤਾਂ ਵੀ ਉਹਨਾਂ ਤੇ ਕੋਈ ਪਰਚਾ ਜੇ ਨਾ ਹੋਇਆ ਤਾਂ ਮੈਂ ਮੁੱਖ ਮੰਤਰੀ ਦੇ ਸਾਹਮਣੇ ਜਾ ਕੇ, ਮੈਂ ਔਰ ਮੇਰੀ ਟੀਮ ਮੈਂ ਔਰ ਮੇਰੀ ਟੀਮ ਸਾਰੀ, ਠਾਕੁਰ ਵਿਸ਼ਵਨਾਥ ਜੀ ਔਰ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਮੁੱਖ ਮੰਤਰੀ ਦਫ਼ਤਰ ਦੇ ਬਾਹਰ ਜਾ ਕੇ ਅਸੀਂ ਮੁੱਖ ਮੰਤਰੀ ਦਫ਼ਤਰ ਦੇ ਬਾਹਰ ਜਾ ਕੇ ਭੁੱਖ ਹੜਤਾਲ ਤੇ ਬੈਠਾਂਗੇ। ਪਰ ਇਹਨਾਂ ਜਿਹੜੇ ਕਲੋਨੀ ਕੱਟਣ ਵਾਲੇ ਜਿਹੜੇ ਨਜਾਇਜ਼ ਕਲੋਨੀਆਂ ਕੱਟਣ ਵਾਲੇ ਜਿਹੜੇ ਲੋਕ ਨੇ ਮਾਫੀਆ, ਇਹਨਾਂ ਦਾ ਪਰਦਾਫਾਸ਼ ਅਸੀਂ ਜ਼ਰੂਰ ਕਰਾਂਗੇ। ਔਰ ਜੇਕਰ ਇਹ ਕਾਰਵਾਈ ਹਫ਼ਤੇ ਦਸ ਦਿਨ 'ਚ ਨਾ ਹੋਈ, ਮੈਂ ਚਾਰ ਸਾਲ ਤੋਂ ਹਾਊਸ ਦੀ ਮੀਟਿੰਗਾਂ 'ਚ ਮੇਰੀ ਰਿਕਾਰਡਿੰਗਾਂ ਕਢਾ ਲਓ, ਇਹ ਲਿਸਟਾਂ ਦਿੰਦਾ ਰਿਹਾ। ਅੱਜ ਦੇਖੋ, ਮੈਂ ਜੋ ਕਹਿੰਦਾ ਸੀ ਵੀ ਪੀਣ ਲਈ ਪਾਣੀ ਨਹੀਂ ਮਿਲਣਾ, ਤੁਸੀਂ ਜਿੰਨੇ ਘਰ ਬਣਾਈ ਜਾਂਦੇ ਹੋ ਲਾਈਟ ਨਹੀਂ ਮਿਲਣੀ, ਅੱਜ ਦੇਖੋ ਉਹੀ ਸੱਚ ਹੋ ਗਿਆ। ਜੇਕਰ ਇਹ ਮਾਫੀਆ, ਜੇ ਜਿਹੜਾ ਭੂ ਮਾਫੀਆ ਹੈ, ਨਜਾਇਜ਼ ਕਲੋਨੀ ਕੱਟਣ ਵਾਲਾ ਮਾਫੀਆ, ਜੇ ਇਹਦੇ ਖਿਲਾਫ ਕਾਰਵਾਈ ਨਾ ਕੀਤੀ, ਮੈਂ ਹਫ਼ਤੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਬਾਹਰ ਭੁੱਖ ਹੜਤਾਲ ਤੇ ਬੈਠਾਂਗਾ, ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਸਾਹਿਬਾਨਾਂ ਨੂੰ ਨਾਲ ਲਿਆ ਕੇ, ਪਰ ਮੈਂ ਕਾਰਵਾਈ ਜ਼ਰੂਰ ਕਰਾ ਕੇ ਹਟੂੰਗਾ।
ਅ, ਕਿ- ਕਿਵੇਂ ਮੰਨਦੇ ਹੋ ਜੀ, ਅ, ਤੁਸੀਂ ਪੰਜ ਸਾਲਾਂ ਤੋਂ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਦੇ ਰਹੇ ਹੋ, ਪਰ ਆ ਉਹ ਵਿੱਚ ਅਧਿਕਾਰੀਆਂ ਦਾ ਜ਼ਿਕਰ ਆ ਰਿਹਾ ਕਿ ਅਧਿਕਾਰੀਆਂ ਦੀ ਇਨਵੋਲਵਮੈਂਟ ਆ, ਲੱਗਦਾ ਕੁਝ ਵੱਡੇ ਘਪਲੇ ਹੋ ਸਕਦੇ ਨੇ?
ਜੀ ਬਹੁਤ ਵੱਡਾ ਘਪਲਾ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਜ਼ਰੀਏ ਮੈਸੇਜ ਦੇ ਚਾਹਣਾ ਵੀ ਇਸ ਕਲੋਨੀਆਂ ਤੋਂ ਜੇ ਇੱਕ ਸੌ ਛੱਬੀ ਏਕੜ ਆ, ਜੇ ਕਲੋਨੀਆਂ ਤੋਂ ਤੁਸੀਂ ਟੈਕਸ ਲੈ ਲਓ ਨਾ ਜਿੰਨਾ ਕਾਰਪੋਰੇਸ਼ਨ ਨੂੰ ਬਣਦਾ, ਸਾਰੇ ਲੁਧਿਆਣੇ ਦੀ ਡਿਵੈਲਪਮੈਂਟ ਹੋ ਜੂ। ਸੌ ਕਰੋੜ ਤੋਂ ਉੱਤੇ ਦਾ ਘਪਲਾ ਜੇਕਰ ਇੱਕ ਏਕੜ ਇੱਕ ਕਲੋਨੀ 'ਚ ਇੱਕ ਕਰੋੜ ਰੁਪਏ ਲਿਆ ਜਾਵੇ। ਇੱਕ ਸੌ ਛੱਬੀ ਏਕੜਾਂ ਦੀ ਕਲੋਨੀ ਮੈਂ ਦਿੱਤੀ ਜਿਹੜੀ ਦੋ ਵਾਰਡਾਂ ਦੀ ਹੈ, ਸਿਰਫ ਸਿਰਫ ਦੋ ਵਾਰਡਾਂ ਦੀ ਆ। ਅਜੇ ਠਾਕੁਰ ਵਿਸ਼ਵਾਨਾਥ ਜੀ ਕਹਿੰਦੇ ਜਸਪਾਲ ਬਾਂਗਰਾ ਤੱਕ ਦੋ ਸੌ ਕਿੱਲਾ ਹੋਰ ਕੱਟਿਆ ਜਾ ਚੁੱਕਿਆ। ਤਿੰਨ ਸੌ ਕਿੱਲਾ ਜੇਕਰ ਟੈਕਸ ਲਵੇ, ਦੋ ਸੌ ਕਰੋੜ ਰੁਪਏ ਦਾ ਘਪਲਾ ਏ, ਮਾਮੂਲੀ ਘਪਲਾ ਨਹੀਂ, ਜਿਹਦੇ ਵਿੱਚ ਅਫਸਰ ਇਨਵੋਲਵ ਨੇ, ਇੰਸਪੈਕਟਰ, ਏਟੀਪੀ, ਐਮਟੀਪੀ ਔਰ ਨਗਰ ਨਿਗਮ ਦੇ ਉੱਚ ਅਧਿਕਾਰੀ ਇਨਵੋਲਵ ਨੇ।
ਤੁਸੀਂ
ਮੈਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਇੱਕ ਇੱਕ ਗੱਲ ਦੱਸ ਕੇ ਆਉਂਗਾ ਕਿਹੜੇ ਕਿਹੜੇ ਰਾਜਨੇਤਾਵਾਂ ਨੂੰ ਇਹਦੇ ਵਿੱਚ ਸ਼ਾਮਲਿਤ ਹੈ, ਇਹਦੀ ਵਿਜੀਲੈਂਸ ਜਾਂਚ ਕਰਾਓ। ਤੀਹ ਦਿਨ ਦੇ ਵਿੱਚ ਵਿੱਚ ਸਮਾਂ ਬੰਦ ਜੇ ਜਾਂਚ ਨਾ ਹੋਈ, ਉਹਨਾਂ ਬੰਦਿਆਂ ਨੂੰ, ਮਾਫੀਆ ਨੂੰ ਸਜ਼ਾ ਨਾ ਮਿਲੀ, ਗਰੀਬ ਆਦਮੀ ਪਾਣੀ ਤੋਂ ਬਿਨਾਂ ਮਰ ਰਿਹਾ, ਗਰੀਬਾਂ ਦੇ ਬੱਚੇ ਪਾਣੀ ਤੋਂ ਬਿਨਾਂ ਮਰ ਰਹੇ, ਉਹਨਾਂ ਕੋਲ ਟਿਊਬਵੈੱਲ ਨਹੀਂ, ਪਾਣੀ ਨਹੀਂ। ਔਰ ਜਿਹੜੇ ਬੰਦੇ ਪੱਚੀ ਪੱਚੀ ਕਰੋੜ ਰੁਪਏ ਇੱਕ ਇੱਕ ਕਲੋਨੀ ਚੋਂ ਕਮਾ ਕੇ ਚਲੇ ਗਏ, ਉਹਨਾਂ ਤੇ ਕੋਈ ਐਕਸ਼ਨ ਨਹੀਂ।
ਲੋਕਲ ਬੋਡੀ ਮੰਤਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉਹਨਾਂ ਦੇ ਨਾਲ ਕੋਈ ਸੰਪਰਕ?
ਜਿਹੜੀਆਂ ਮੈਂ ਚਿੱਠੀਆਂ ਭੇਜੀਆਂ ਜੀ, ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜੀਆਂ, ਸੈਕਟਰੀ ਲੋਕਲ ਬਾਡੀ ਨੂੰ ਵੀ ਭੇਜੀਆਂ, ਲੋਕਲ ਬਾਡੀ ਮੰਤਰੀ ਨੂੰ ਵੀ ਭੇਜੀਆਂ, ਪਰ ਇਹਨਾਂ ਦੇ ਮੰਤਰੀ ਮੇਰਾ ਖਿਆਲ ਚਾਰ ਪੰਜ ਮਹੀਨੇ, ਛੇ ਮਹੀਨੇ ਪਹਿਲਾਂ ਹੀ ਬਣੇ ਆ, ਸੱਤ ਮਹੀਨੇ ਪਹਿਲਾਂ, ਪਰ ਕੋਈ ਵੀ ਅੱਜ ਤੱਕ ਐਕਸ਼ਨ ਨਹੀਂ ਹੋਇਆ। ਪਰ ਹੁਣ ਜੇ ਐਕਸ਼ਨ ਨਾ ਹੋਇਆ, ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ, ਉਹਨਾਂ ਨੇ ਜੇ ਮੈਨੂੰ ਟਾਈਮ ਬਾਉਂਡ ਐਕਸ਼ਨ ਕਰਕੇ ਨਾ ਦਿੱਤਾ ਤਾਂ ਭੁੱਖ ਹੜਤਾਲ ਤੇ ਦਰੀ ਲਾ ਕੇ ਬੈਠੂੰਗਾ ਵੀ ਆਫਟਰ ਆਲ ਇਹ ਮਾਫੀਆ ਜਿਹੜਾ ਇੰਨਾ ਟੈਕਸ ਪੈਸਾ ਕਮਾਉਂਦਾ, ਇਹ ਪੈਸਾ ਜਾ ਕਿਹਦੀ ਜੇਬ 'ਚ ਰਿਹਾ?
ਸਰ, ਮੌਜੂਦਾ ਸਰਕਾਰ ਦੇ ਕੁਝ ਰਾਜਨੇਤਾ ਵੀ ਇਹਦੇ ਸੰਮਿਲਿਤ ਨੇ?
ਦੇਖੋ ਜੀ, ਆਪਾਂ ਮੌਜੂਦਾ ਸਰਕਾਰ, ਪਿਛਲੀ ਸਰਕਾਰਾਂ, ਹਰ ਪਾਰਟੀ ਦੇ ਰਾਜਨੇਤਾਵਾਂ ਇਹਦੇ ਵਿੱਚ ਮਿਲੀ ਭੁਗਤ, ਸਾਰਿਆਂ ਦੀ ਮਿਲੀ ਭੁਗਤ ਹੈ। ਰਾਜਨੇਤਾਵਾਂ ਦੀ ਸ਼ਹਿ ਤੋਂ ਬਿਨਾਂ ਐਡਾ ਵੱਡਾ ਘਪਲਾ ਕਿਵੇਂ ਹੋ ਗਿਆ? ਮੈਂ ਆਪ ਆਪੋਜੀਸ਼ਨ ਦਾ ਲੀਡਰ ਚਿੱਠੀਆਂ ਭੇਜ ਰਿਹਾ, ਲੈਟਰਾਂ ਭੇਜ ਰਿਹਾ, ਹਾਊਸ 'ਚ ਬੋਲ ਰਿਹਾ, ਕੋਈ ਐਕਸ਼ਨ ਨਹੀਂ ਹੋਇਆ। ਪਰ ਹੁਣ ਜੇ ਐਕਸ਼ਨ ਨਾ ਕੀਤਾ ਕਮਿਸ਼ਨਰ ਸਾਹਿਬ, ਮੁੱਖ ਮੰਤਰੀ ਨੇ, ਭੁੱਖ ਹੜਤਾਲ ਤੇ ਬੈਠਾਂਗੇ ਅਸੀਂ ਜਾ ਕੇ ਮੁੱਖ ਮੰਤਰੀ ਦੇ ਬਾਹਰ।
ਸਰ, ਦਸ ਸਾਲ ਸਰਕਾਰ ਤੁਹਾਡੀ ਰਹੀ, ਤੁਸੀਂ ਮੰਨਦੇ ਹੋ ਅਕਾਲੀ ਦਲ ਦੇ ਵੀ ਕੁਝ ਰਾਜਨੇਤਾ ਹੋ ਸਕਦੇ ਨੇ?
ਬਿਲਕੁਲ, ਅਕਾਲੀ ਦਲ ਦਾ ਵੀ ਕੋਈ ਹੋ ਸਕਦਾ, ਉਹਨੂੰ ਵੀ ਫੜ ਕੇ ਅੰਦਰ ਦਿਓ। ਜੇਕਰ ਅਕਾਲੀ ਦਲ ਦਾ ਕੋਈ ਰਾਜਨੇਤਾ ਵਾ ਇਹਦੇ ਵਿੱਚ ਆ ਕਲੋਨੀ ਦਾ, ਉਹ ਵੀ ਅੰਦਰ ਦਿਓ। ਜੇਕਰ ਬੀਜੇਪੀ ਦਾ, ਕਾਂਗਰਸ ਦਾ, ਕਿਸੇ ਵੀ ਪਾਰਟੀ ਦਾ ਆਮ ਆਦਮੀ, ਉਹਨੂੰ ਫੜ ਕੇ ਅੰਦਰ ਦਿਓ, ਪਰ ਲੋਕਾਂ ਨੂੰ ਇਨਸਾਫ ਦਿਵਾਓ।
ਠੀਕ।
ਹਾਂਜੀ।
ਅ, ਸਰ, ਅੱਜ ਇੱਕ ਵਫਦ ਮਿਲਿਆ ਅਕਾਲੀ ਦਲ ਦਾ ਔਰ ਉਹਨਾਂ ਦੀ ਡਿਮਾਂਡ ਹੈ ਕਿ ਨਜਾਇਜ਼ ਕਲੋਨੀਆਂ ਜਿਹੜੀਆਂ ਉਹ ਲਗਾਤਾਰ ਵਿਕਸਿਤ ਹੋ ਰਹੀਆਂ ਨੇ, ਇਸ ਦੇ ਨਾਲ ਨਾਲ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ।
ਅ, ਬਿਲਕੁਲ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਜਸਪਾਲ ਸਿੰਘ ਗਿਆਸਪੁਰਾ ਤੇ ਉਹਨਾਂ ਦੇ ਸਾਥੀਆਂ ਦਾ ਵਫਦ ਅੱਜ ਮਿਲਿਆ ਮੈਨੂੰ ਔਰ ਉਹਨਾਂ ਵੱਲੋਂ ਸਾਡੇ ਧਿਆਨ 'ਚ ਲਿਆਂਦਾ ਗਿਆ ਕਿ ਅ, ਜਿਹੜਾ ਸਾਊਥ ਹਲਕਾ ਹੈ, ਉਹਦੇ ਵਿੱਚ ਕਾਫੀ ਜਿਹੜਾ ਏਰੀਆ ਹੈ ਜਿਹਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿੱਲਤ ਆ ਰਹੀ ਹੈ। ਸੋ ਇਮੀਡੀਏਟਲੀ ਅਸੀਂ ਵੈਸੇ ਅ, ਧਿਆਨ 'ਚ ਸਾਡੇ 'ਚ ਆਲਰੇਡੀ ਮੈਟਰ ਹੈਗਾ ਔਰ ਮੈਂ ਜਿਹੜੀ ਕੋਸ਼ਿਸ਼ ਕਰਾਂਗਾ ਕਿ ਇਹਦੇ ਟੈਂਡਰਸ ਜਿਹੜੇ ਸ਼ਾਰਟੈਸਟ ਪੀਰੀਅਡ ਵਾਲੇ ਟੈਂਡਰ ਆ, ਉਹ ਲਗਾ ਕੇ ਅਸੀਂ ਇਸ ਏਰੀਏ ਦੇ ਵਿੱਚ, ਮੈਂ ਆਲਰੇਡੀ ਤਿੰਨ ਚਾਰ ਦਿਨ ਪਹਿਲਾਂ ਅਨਾਉਂਸ ਵੀ ਕੀਤਾ ਸੀ ਫਰਾਈਡੇ ਨੂੰ, ਔਰ ਇਹਦੇ ਵਿੱਚ ਛੇ ਸੱਤ ਟਿਊਬਵੈੱਲਸ ਦੀ ਲੋੜ ਹੈਗੀ ਇਮੀਡੀਏਟਲੀ। ਔਰ ਇਹ ਇਸ ਏਰੀਏ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇਸ ਏਰੀਏ ਦੇ ਵਿੱਚ ਇਲੀਗਲ ਡਿਵੈਲਪਮੈਂਟ ਜਿਹੜੀ ਉਹ ਕਾਫੀ ਹੋ ਚੁੱਕੀ ਪਿਛਲੇ ਸਮੇਂ ਦੌਰਾਨ, ਜਿਹਦੇ ਵਿੱਚ ਜਿਹੜੀਆਂ ਇਲੀਗਲ ਕਾਲੋਨੀਜ਼, ਉਹਨਾਂ ਵਿੱਚ ਟਿਊਬਵੈੱਲਸ ਜਿਹੜੇ ਆ ਪ੍ਰਾਈਵੇਟ ਡਿਵੈਲਪਰਸ ਵੱਲੋਂ ਨਹੀਂ ਲਗਾਏ ਗਏ। ਇਹਨਾਂ ਵੱਲੋਂ ਇੱਕ ਲਿਸਟ ਜਿਹੜੀ ਹੈ ਉਹ ਵੀ ਦਿੱਤੀ ਹੈ, ਜਿਹੜੀ ਤਕਰੀਬਨ ਸਵਾ ਸੌ ਏਕੜ ਦੇ ਲਾਗੇ ਛਾਗੇ ਕਾਲੋਨੀਜ਼ ਹੈਗੀਆਂ ਜਿਹੜੀਆਂ ਇਲੀਗਲ ਡਿਵੈਲਪ ਹੋਈਆਂ। ਸੋ ਅਸੀਂ ਰਿਕਾਰਡ ਦੇ ਵਿੱਚ ਚੈੱਕ ਕਰਕੇ ਕਿ ਇਹ ਕਾਲੋਨਾਈਜ਼ਰਸ ਨੇ ਕਿਸੇ ਨੇ ਸਾਡੇ ਕੋਲ ਰੈਗੂਲਰਾਈਜੇਸ਼ਨ ਲਈ ਅਪਲਾਈ ਕੀਤਾ ਕਿ ਨਹੀਂ ਕੀਤਾ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੇ ਕੋਲੋਨਾਈਜ਼ਰ ਇਲੀਗਲ ਕਾਲੋਨੀ ਡਿਵੈਲਪ ਕਰਨ ਵਾਲੇ ਜਿਨ੍ਹਾਂ ਨੇ ਸਾਡੇ ਕੋਲ ਰੈਗੂਲਰਾਈਜੇਸ਼ਨ ਲਈ ਅਪਲਾਈ ਨਹੀਂ ਕੀਤਾ ਵਿਦਇਨ ਟਾਈਮ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਅਫਸਰ ਨੇ,
ਪਰ ਨਾਲ ਹੀ ਪਹਿਲਾ ਪ੍ਰਾਇੋਰਟੀ ਜਿਹੜੀ ਉਹ ਪਾਣੀ ਦੀ ਹੈ। ਪਾਣੀ ਅਸੀਂ ਸਾਡੇ ਕੋਲ ਟੈਂਕਰ ਵੀ ਨੇ, ਅਸੀਂ ਟੈਂਕਰ ਵੀ ਇੰਸ਼ੋਰ ਕਰਾਂਗੇ ਜਦੋਂ ਤੱਕ ਇਹ ਪ੍ਰੋਬਲਮ ਜਿਹੜੇ ਟੈਂ ਨਵੇਂ ਟੈਂਡਰ ਲੱਗ ਕੇ ਔਰ ਨਵੇਂ ਤੁਹਾਡੇ ਟਿਊਬਵੈਲਸ ਇੰਸਟਾਲ ਨਹੀਂ ਹੋ ਜਾਂਦੇ, ਉਦੋਂ ਤੱਕ ਟੈਂਕਰਾਂ ਨਾਲ ਹੀ ਪਾਣੀ ਸਪਲਾਈ ਕਰਾਂਗੇ ਔਰ ਨਾਲ ਹੀ ਜਿਹੜੀ ਹੈ ਸ਼ਾਰਟੈਸਟ ਪੋਸੀਬਲ ਟਾਈਮ ਦੇ ਵਿੱਚ ਟੈਂਡਰ ਲਗਾ ਕੇ ਪਾਣੀ ਦੀ ਸਪਲਾਈ ਜਿਹੜੀ ਇੱਥੇ ਯਕੀਨੀ ਬਣਾਵਾਂਗੇ।
ਸਰ, ਅਣਗਹਿਲੀ ਕਿਹਦੀ ਮੰਨਦੇ ਹੋ? ਲਗਾਤਾਰ ਕਲੋਨੀ ਵਿਕਸਿਤ ਹੋ ਰਹੀ ਹੈ, ਜਿਵੇਂ ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਸਵਾ ਸੌ ਏਕੜ ਦਾ ਜ਼ਿਕਰ ਕੀਤਾ, ਇਹ ਸਰ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਜਾਂ ਅਫਸਰਾਂ ਦੀ ਕਿਤੇ ਨਾ ਕਿਤੇ ਗਲਤੀ ਰਹੀ ਹੈ?
ਦੇਖੋ, ਲਗਾਤਾਰ ਕਾਰਪੋਰੇਸ਼ਨ ਵੱਲੋਂ ਤੁਸੀਂ ਡੇਲੀ ਅਖਬਾਰਾਂ 'ਚ ਵੀ ਪੜ੍ਹਦੇ ਹੋਵੋਗੇ, ਡਿਊਰਿੰਗ ਇਲੈਕਸ਼ਨ ਟਾਈਮ we F I Rs ਵੀ ਹੋਈਆਂ, ਗੁਲ ਗਲਾਡਾ ਵੱਲੋਂ ਵੀ ਹੋਈਆਂ ਅਤੇ ਕਾਰਪੋਰੇਸ਼ਨ ਵੱਲੋਂ ਵੀ ਹੁੰਦੀਆਂ। ਸੋ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਫੋਲੋ ਅਪ ਕਰਾਂਗੇ ਪੁਲਿਸ ਅਥਾਰਟੀਜ਼ ਦੇ ਨਾਲ ਜਿਹੜੀਆਂ ਐਫ I Rs ਦੇ ਕੇਸ ਗਏ, ਤਾਂ ਕਿ ਇਹ ਜਿਹੜੇ ਵਿਅਕਤੀ ਜਿਨ੍ਹਾਂ ਨੇ ਨਹੀਂ ਅਪਲਾਈ ਕੀਤਾ ਸਾਡੇ ਕੋਲ, ਉਹਨਾਂ ਦੇ ਖਿਲਾਫ ਐਫ I Rs ਵੀ ਹੋ ਸਕਣ, ਤਾਂ ਕਿ ਭਵਿੱਖ ਵਿੱਚ ਲੋਕੀ ਜਿਹੜਾ ਹੈ ਉਹ ਡਰਨ ਇਸ ਚੀਜ਼ ਤੋਂ, ਅਸੀਂ ਇਲੀਗਲ ਕਲੋਨੀ ਨਾ ਡਿਵੈਲਪ ਕਰੀਏ। ਜੇਕਰ ਅਗਲੇ ਦੇ ਖਿਲਾਫ ਐਫ ਆਈ ਆਰ ਹੋਏਗੀ, ਉਹਨੂੰ ਸਜ਼ਾ ਹੋਏਗੀ, ਤਾਂ ਉਹਦੇ ਮਨ 'ਚ ਡਰ ਵੀ ਆਏਗਾ, ਨਹੀਂ ਤਾਂ ਅਦਰਵਾਈਜ਼ ਜਿਹੜਾ ਸਿਸਟਮ ਹੈ ਬੰਦ ਨਹੀਂ ਹੋਏਗਾ।
ਸਰ, ਲੱਗਦਾ ਵੱਡਾ ਰੈਵਨਿਊ ਜਿਹੜਾ ਸਰਕਾਰ ਦਾ ਉਹਨੂੰ ਚੂਨਾ ਲਗਾਇਆ ਜਾ ਰਿਹਾ ਹੈ।
ਬਿਲਕੁਲ, ਇਹਦੇ ਵਿੱਚ ਦੇਖੋ, ਜਦੋਂ ਕਾਲੋਨੀ ਕੋਈ ਪਾਸ ਕਰਕੇ ਬਣਾਉਂਦਾ ਹੈ ਤਾਂ ਉਹਨੂੰ ਸੀ ਐਲ ਯੂ ਔਰ ਈ ਡੀ ਸੀ ਚਾਰਜਸ ਜਿਹੜੇ ਉਹ ਦੇਣੇ ਪੈਂਦੇ ਨੇ, ਬਹੁਤ ਵੱਡੀ ਗਿਣਤੀ ਵਿੱਚ ਵੱਡੀ ਅਮਾਊਂਟ ਹੁੰਦੀ ਹੈ ਉਹ। ਜਦੋਂ ਕੋਈ ਬੰਦਾ ਇਲੀਗਲ ਕਾਲੋਨੀ ਡਿਵੈਲਪ ਕਰਦਾ, ਉਹਦੇ ਵਿੱਚ ਉਹ ਸਾਰੀਆਂ ਹੀ ਫੀਸਾਂ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਉਹ ਖਾਧੀਆਂ ਜਾਂਦੀਆਂ ਨੇ। ਸੋ ਇਹਦੇ ਵਿੱਚ ਹਰ ਤਰ੍ਹਾਂ ਦਾ ਮੈਂ ਕਹਾਂਗਾ ਵੀ ਇਹਦੇ ਵਿੱਚ ਮਿਲੀ ਭੁਗਤ ਹੁੰਦੀ ਹੈ, ਹਰ ਪੱਧਰ 'ਤੇ ਮਿਲੀ ਭੁਗਤ ਹੈ। ਸੋ ਇਸ ਕਰਕੇ ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੀ ਇਹਨਾਂ ਲਿਸਟ ਦਿੱਤੀ ਹੈ, ਇਹਨਾਂ ਕਲੋਨੀਆਂ ਦੇ ਖਿਲਾਫ ਮੈਂ ਚੈੱਕ ਕਰਵਾਵਾਂਗਾ ਰਿਕਾਰਡ ਦੇ ਵਿੱਚੋਂ ਕਿੰਨੇ ਕੁ ਕੇਸਾਂ ਦੇ ਵਿੱਚ ਐਫ I R ਗਈ ਹੈ।
ਕੀ ਲੱਗਦਾ ਕੋਈ ਅਫਸਰ ਵੀ ਮਿਲੀ ਭੁਗਤ ਲੱਗਦੀ?
ਸਰ, ਕੋਈ ਪੋਲੀਟੀਕਲ ਇਨਵੋਲਵਮੈਂਟ ਦਾ ਜ਼ਿਕਰ ਕੀਤਾ ਜਿਵੇਂ ਉਹਨਾਂ ਨੇ ਕਿ।
ਦੇਖੋ, ਅਸੀਂ ਅਸੀਂ ਬੀਇੰਗ ਆਫੀਸਰਸ ਅਸੀਂ ਆਪਣੇ ਦਫ਼ਤਰ ਦੀ ਜਿਹੜੀ, ਕਿਉਂਕਿ ਸਾਡੇ ਦਫ਼ਤਰ ਵਾਲਿਆਂ ਦੀ ਡਿਊਟੀ ਹੈ, ਪ੍ਰਾਇਮਰੀਲੀ ਸਾਡੇ ਐਮ ਟੀ ਪੀ ਬ੍ਰਾਂਚ ਦੀ ਡਿਊਟੀ ਹੈ ਕਿ ਇਹੋ ਜਿਹੀਆਂ ਕਲੋਨੀਆਂ ਡਿਵੈਲਪ ਹੋਣ ਤੋਂ ਰੋਕਣਾ। ਸੋ ਅਸੀਂ ਆਪਣੇ ਆਫੀਸਰਸ ਜਿਹੜੇ ਨੇ ਉਹਨਾਂ ਦੀ ਜ਼ਿੰਮੇਵਾਰੀ ਜ਼ਰੂਰ ਫਿਕਸ ਕਰਾਂਗੇ ਔਰ ਇਹ ਇਨਸ਼ੋਰ ਕਰਾਂਗੇ ਵੀ ਇਹ ਜਿਹੜੀ ਇੱਕ ਸੌ ਇੱਕ ਸੌ ਪੱਚੀ ਏਕੜ ਦੀ ਕਾਲੋਨੀ ਇਹਨਾਂ ਨੇ ਦਿੱਤੀਆਂ, ਸਾਨੂੰ ਲਿਸਟ ਦਿੱਤੀ ਹੈ, ਅਸੀਂ ਇਹਨਾਂ ਦੇ ਖਿਲਾਫ, ਕੋਲੋਨਾਈਜ਼ਰਸ ਦੇ ਖਿਲਾਫ ਖਾਸ ਤੌਰ 'ਤੇ ਜਿਹੜੀ ਆ ਉਹ ਕਾਰਵਾਈ ਕਰ ਸਕੀਏ, ਕਿਉਂਕਿ ਲੋਕਾਂ ਨੂੰ ਜਿਨ੍ਹਾਂ ਦੇ ਐਨ ਓ ਸੀ ਹੋ ਚੁੱਕੀ ਹੈ ਉਹਨਾਂ ਨੂੰ ਅਸੀਂ ਕੋਈ ਮਤਲਬ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰ ਸਕਦੇ, ਕਿਉਂਕਿ ਨਾ ਅਸੀਂ ਸੜਕਾਂ ਪੱਟ ਸਕਦੇ ਹਾਂ, ਨਾ ਅਸੀਂ ਕਿਸੇ ਦਾ ਵਾਟਰ ਸਪਲਾਈ ਸੀਵਰ ਰੋਕ ਸਕਦੇ ਹਾਂ, but at the same time ਜਿਹੜੇ ਬੰਦੇ ਨੇ ਇਲੀਗਲ ਕਾਲੋਨੀ ਕੱਟੀਆਂ, ਉਹਨਾਂ ਨੂੰ ਸਜ਼ਾ ਜ਼ਰੂਰ ਦਿਵਾਉਣੀ ਚਾਹੀਦੀ ਹੈ।